Viewers, welcome back in our program. ਜੀ ਡਾਕਟਰ ਸਾਹਿਬ, ਆਪਾਂ ਆਪਣੇ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ ਅਗਲੇ ਇਸ਼ੂ ਦੇ ਨਾਲ। ਜੀ ਡਾਕਟਰ ਸਾਹਿਬ, ਅਗਲਾ ਇਸ਼ੂ ਕਿਹੜਾ ਤੇ ਉਸ ਬਾਰੇ ਤੁਹਾਡੇ ਵਿਚਾਰ ਜਾਨਣਾ ਚਾਹੁੰਦੇ ਹਾਂ।
ਦੇਖੋ, ਸਾਡੇ ਕੈਨੇਡੀਅਨ ਦਰਸ਼ਕ ਕਈ ਵਾਰ ਮੱਠੀ ਮੱਠੀ ਮਿੱਠੀ ਮਿੱਠੀ ਸ਼ਿਕਾਇਤ ਕਰਦੇ ਨੇ ਕਿ ਵੀ ਤੁਸੀਂ ਅਮਰੀਕਾ ਸੈਂਟਰਿਕ ਜ਼ਿਆਦਾ ਪ੍ਰੋਗਰਾਮ ਕਰਦੇ ਹੋ, ਕੈਨੇਡਾ 'ਚ ਵੀ ਸਾਡੀ ਕਾਫੀ ਐਕਟੀਵਿਟੀ ਹੈ, ਵੀ ਉਸ ਨੂੰ ਵੀ ਥੋੜਾ ਜਿਹਾ ਉਹਨਾਂ ਦੀ ਪਰਸੈਂਟੇਜ ਵਧਾਓ।
ਐਕਟੀਵਿਟੀਜ਼।
ਹਾਲਾਂਕਿ ਅਸੀਂ ਜਿਵੇਂ ਕਹਿ ਕੇ ਹਟੇ ਹਾਂ, ਜਿਵੇਂ RCMP ਨੇ ਨੋ ਥ੍ਰੈਟ ਟੂ ਅਮਰਿੰਦਰ ਕਿਹਾ, ਅਸੀਂ ਕਾਲਮ ਵੀ ਲਿਖਿਆ, ਸੈਗਮੈਂਟ ਵੀ ਕੀਤਾ, ਔਰ ਸਾਡੀ ਸਮੇਂ-ਸਮੇਂ ਕੋਸ਼ਿਸ਼ ਵੀ ਹੁੰਦੀ ਹੈ ਵੀ ਜਦੋਂ ਵੀ ਮੇਜਰ ਇਸ਼ੂ ਕੋਈ ਜਿਹੜਾ ਕੱਲਾ ਸਿੱਖਾਂ ਨਾਲ ਹੀ ਨਹੀਂ, ਕੈਨੇਡਾ 'ਚ ਓਵਰਆਲ ਵੀ, ਕਿਉਂਕਿ ਅਸੀਂ ਐਡਮਾਇਰ ਕਰਦੇ ਹਾਂ ਕੈਨੇਡੀਅਨ ਸਿਸਟਮ ਦਾ, ਜਿੱਥੇ ਕਿ ਸਿੱਖਾਂ ਨੂੰ ਸਪੇਸ ਮਿਲਿਆ ਔਰ ਖਾਸ ਤੌਰ ਤੇ ਸਿੱਖਾਂ ਦਾ ਲਿਬਰਲ ਪਾਰਟੀ 'ਚ ਹੋਏ, NDP 'ਚ ਹੋਏ ਔਰ ਈਵਨ ਇਨੀਸ਼ੀਅਲੀ ਕੰਜ਼ਰਵੇਟਿਵ 'ਚ ਵੀ ਉਹਨਾਂ ਨੇ ਆਪਣੀ ਥਾਂ ਬਣਾਈ ਸੀ।
ਜੀ।
ਔਰ ਅੱਜ ਕੁਦਰਤੀ ਮੈਂ ਦੇਖ ਰਿਹਾ ਸੀ ਤੇ ਮੇਰੀਆਂ ਨਜ਼ਰਾਂ 'ਚੋਂ, ਜਦੋਂ ਅਸੀਂ ਦੁਨੀਆ ਦੀਆਂ ਵੱਡੀਆਂ ਨਿਊਜ਼ ਏਜੰਸੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ 'ਚ ਰਾਇਟਰ, ਐਸੋਸੀਏਟਿਡ ਪ੍ਰੈਸ, AFP ਇਹ ਵੱਡੀਆਂ ਨੇ।
ਜੀ।
ਔਰ ਪਿਛਲੇ ਦਿਨਾਂ 'ਚ ਅਸੀਂ ਇੱਕ ਸੈਗਮੈਂਟ ਕੀਤਾ ਸੀ ਕਿ ਕਿਵੇਂ ਇੰਡੀਅਨ ਐਮਬੈਸੀਜ਼, ਉਹਨਾਂ ਦੇ ਕੌਂਸੂਲੇਟ ਉਹ ਇੰਟਰਫੀਅਰ ਕਰ ਰਹੇ ਨੇ ਕੈਨੇਡੀਅਨ ਪੋਲੀਟੀਕਲ ਪ੍ਰੋਸੈਸ 'ਚ ਸਿੱਖਾਂ ਨੂੰ ਖਾਸ ਤੌਰ ਤੇ ਪ੍ਰਭਾਵਿਤ ਕਰਨ ਲਈ। ਔਰ ਜਗਮੀਤ ਸਿੰਘ, ਮੈਂਬਰ ਪ੍ਰੋਵਿੰਸ਼ੀਅਲ ਪਾਰਲੀਮੈਂਟ, ਜਿਹੜੇ ਓਨਟਾਰੀਓ ਦੀ NDP ਦੇ ਡਿਪਟੀ ਲੀਡਰ ਵੀ ਨੇ, ਉਹ ਰਨ ਕਰ ਰਹੇ ਨੇ NDP ਦੀ ਪ੍ਰੈਜ਼ੀਡੈਂਸੀ ਲਈ, ਜਿਹੜੀ ਕਿ ਇਸ ਈਅਰ ਐਂਡ ਤੇ ਹੋਣਾ ਔਰ ਸ਼ਾਇਦ ਪਿਛਲੇ ਕੱਲ ਤੱਕ ਜਿਹੜੀਆਂ ਵੋਟਾਂ ਰਜਿਸਟਰ ਹੋਣ ਦਾ ਕੰਮ ਮੁੱਕ ਚੁੱਕਾ ਹੈ।
ਜੀ।
ਔਰ ਅੱਜ ਕੁਦਰਤੀ ਜਿਹੜੀ ਵੱਡੀਆਂ ਨਿਊਜ਼ ਏਜੰਸੀ ਚੋਂ ਰਾਇਟਰ ਹੈ, ਉਹਨੇ ਇੱਕ ਸਟੋਰੀ ਜਗਮੀਤ ਸਿੰਘ ਹੋਰਾਂ ਤੇ ਕੀਤੀ ਹੈ, ਕਿਉਂਕਿ ਜਦੋਂ ਇਹ ਨਿਊਜ਼ ਏਜੰਸੀ ਸਟੋਰੀ ਕਰਦੀਆਂ ਨੇ, ਇਹਦਾ ਮਤਲਬ ਹੈ ਕਿ it's all over, ਕਿਉਂਕਿ ਗਲੋਬਲ ਏਜੰਸੀਜ਼ ਨੇ।
ਜੀ।
ਔਰ ਉਹੀ ਸਟੋਰੀ ਟ੍ਰਿਬਿਊਨ ਸਮੇਤ ਇੰਡੀਅਨ ਦੂਸਰੇ ਮੀਡੀਆ ਨੇ ਵੀ ਪਿਕ ਕੀਤੀ, ਜਿਹੜੀ ਕਿ ਬੜੀ ਫਲੈਟਰਿੰਗ ਹੈ ਸਟੋਰੀ।
ਜੀ।
ਔਰ ਮੈਨੂੰ ਫਖਰ ਵੀ ਹੋਇਆ ਜਦੋਂ ਮੈਂ ਪੜ੍ਹ ਰਿਹਾ ਸੀ, ਆਪਣੇ ਆਪ ਨੂੰ ਚੰਗਾ ਵੀ ਲੱਗਾ ਕਿ ਵੀ ਇਹ ਵੀ, ਔਰ ਜਿੱਥੇ ਮੈਂ ਸਿਸਟਮ ਨੂੰ ਐਡਮਾਇਰ ਕਰਦਾ ਕੈਨੇਡੀਅਨ ਨੂੰ ਕਿ ਭਾਈ ਕਿੱਥੇ ਲਗਭਗ 100 125 100 ਸਾਲ ਪਹਿਲਾਂ ਕਾਮਾਗਾਟਾ ਮਾਰੂ ਟ੍ਰੈਜਡੀ ਦਾ ਅਸੀਂ ਜ਼ਿਕਰ ਕਰਦੇ ਹਾਂ ਤੇ ਕਿੱਥੇ ਅੱਜ ਉਸ ਸਿਸਟਮ ਦੇ ਵਿੱਚ ਸਿੱਖ ਕਿੰਨੇ ਮੁਕਾਮ ਨੂੰ ਹਾਸਲ ਕਰ ਰਹੇ ਨੇ।
ਜੀ।
ਔਰ ਇਹ ਸਟੋਰੀ ਦਾ ਸਿਰਲੇਖ ਹੈ ਔਰ ਉਹਨਾਂ ਦੀਆਂ ਪਿਕਚਰਸ ਵੀ ਦਰਸ਼ਕ ਦੇਖਣਗੇ ਨਾਲ ਦੀ ਨਾਲ ਸਕਰੀਨ ਦੇ ਉੱਤੇ।
ਜੀ।
Canadian Sikh politician takes aim at Trudeau. ਹੁਣ ਇਹ ਸਟੋਰੀ ਦਾ ਟਾਈਟਲ ਹੀ ਦੱਸਦਾ ਹੈ ਕਿ ਵੀ ਅਲਟੀਮੇਟਲੀ ਜਿਵੇਂ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਹੈ, ਕਿ ਜਗਮੀਤ ਸਿੰਘ ਜਿਹੜਾ ਹੈ ਪ੍ਰਾਈਮ ਮਿਨਿਸਟਰ ਮਟੀਰੀਅਲ ਹੈ, ਇਹਨੂੰ ਅਸੀਂ ਜੇ ਆਮ ਲੇਮੈਨ ਲੈਂਗੁਏਜ ਕਹਿਣਾ ਹੋਏ।
ਬਿਲਕੁਲ।
ਔਰ ਉਹਨਾਂ ਨੇ ਉਸ ਹੈਮਿਲਟਨ ਦੇ ਇੱਕ ਇਵੈਂਟ 'ਚ ਜਗਮੀਤ ਸਿੰਘ ਦੇ ਕ੍ਰਾਸ ਕਰਦਿਆਂ ਦੀ ਪਿਕਚਰ, ਜਿਹਦੇ ਵਿੱਚ ਪਾਸੇ ਸਿਰ ਤੇ ਹਿਜਾਬ ਵਾਲੀਆਂ ਬੀਬੀਆਂ ਵੀ ਖੜੀਆਂ ਨੇ, ਕਿਉਂਕਿ ਦੂਸਰੀਆਂ ਜਿਹੜੀਆਂ ਮਾਈਨੋਰਿਟੀਜ਼ ਨੇ, ਐਥਨਿਕ ਕਮਿਊਨਿਟੀਜ਼, ਉਹ ਵੀ ਪੂਰੀ ਸਪੋਰਟ ਕਰਦੀਆਂ ਔਰ ਗੋਰਿਆਂ 'ਚ ਵੀ ਜਗਮੀਤ ਸਿੰਘ ਦੀ ਆਪਣੀ ਥਾਂ ਹੈ। ਔਰ ਟੋਰਾਂਟੋ ਦੀ ਇਹ ਸਟੋਰੀ ਹੈ।
ਜੀ।
Dateline the. Canadian legislator Jagmeet Singh wants people to pay attention to his three-piece suit and brightly colored turbans, given they just might help bring down another sharp dressing politician, Liberal Prime Minister Justin Trudeau. ਕਿ ਜਿਵੇਂ ਉਹ ਪੂਰਾ ਡਰੈਸ ਹੁੰਦਾ 3 ਪੀਸ ਔਰ ਦੂਜਾ ਔਰ ਬ੍ਰਾਈਟ ਟਰਬਨਸ, ਦਸਤਾਰ ਔਰ 3 ਪੀਸ ਸੂਟ ਜਗਮੀਤ ਸਿੰਘ ਦਾ ਟ੍ਰੇਡਮਾਰਕ ਹੈ। The lawyer, 38, 38 ਸਾਲਾ ਵਕੀਲ, is a rising political star who aims to become the first person from an ethnic minority to lead a major political party in Canada. ਜੇ ਐਨਡੀਪੀ ਦੀ ਲੀਡਰਸ਼ਿਪ ਚੋਣ ਉਹ ਜਿੱਤ ਜਾਂਦੇ ਨੇ, ਤਾਂ ਫਿਰ ਕਿਸੇ ਵੀ ਗੈਰ ਗੋਰਾ ਕਮਿਊਨਿਟੀ ਚੋਂ ਪਹਿਲੇ ਸੱਜਣ ਹੋਣਗੇ ਜਿਹੜੇ ਕਿਸੇ ਵੱਡੀ ਪੋਲੀਟੀਕਲ ਪਾਰਟੀ ਨੂੰ ਲੀਡ ਕਰ ਰਹੇ ਹੋਣਗੇ। If he succeeds in taking over the left-leaning New Democratic Party, he could become a major threat to Trudeau in an election set for 2019. ਕਿ 2019 ਚ ਚੋਣਾਂ ਹੋਣੀ ਹੈ ਤੇ ਜੇ ਜਗਮੀਤ ਸਿੰਘ ਇਸ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਨੂੰ ਲੈ ਗਏ ਆਪਣੀ ਪਾਰਟੀ ਦੀ, ਫਿਰ ਇਹ ਜਸਟਿਨ ਟਰੂਡੋ ਦੀ ਪਾਰਟੀ ਦੇ ਲਈ ਸੀਰੀਅਸ ਚੈਲੰਜ ਹੋਏਗਾ, ਜਿਹੜੀਆਂ ਚੋਣਾਂ 2019 ਦੇ ਵਿੱਚ ਹੋਣੀਆਂ ਨੇ।
19।
ਸੋ ਇਹਦਾ ਮਤਲਬ India ਔਰ ਕੈਨੇਡਾ ਇੱਕੋ ਵੇਲੇ ਹੀ ਹੋਣੀ। Jagmeet Singh, who entered the race in May, blew away his rivals in second quarter fundraising. Data released on Monday showed the NDP competes for the same center left votes as the Liberals. ਕਿ ਵੀ ਇਹ ਜਿਹੜਾ ਮਈ ਦੇ ਵਿੱਚ ਉਹਨੇ ਐਂਟਰ ਕੀਤਾ ਰੇਸ ਦੇ ਵਿੱਚ ਔਰ ਉਹਨਾਂ ਨੇ ਆਪਣੇ ਵਿਰੋਧੀਆਂ ਨੂੰ ਜਿਹੜਾ ਸੈਕੰਡ ਕੁਆਟਰ ਹੈ ਫੰਡਰੇਜ਼ਿੰਗ ਦਾ, ਉਹਦੇ ਵਿੱਚ ਪਛਾੜ ਦਿੱਤਾ ਹੈ, ਜਿਹੜਾ ਡਾਟਾ ਕਿ ਮੰਡੇ ਰਿਲੀਜ਼ ਹੋਇਆ। ਔਰ like the photogenic PM, Jagmeet Singh has been splashed across the pages of glossy style magazine and generates the same kind of buzz that Trudeau does, despite a smaller platform as a provincial legislator in Ontario. ਕਿ ਜਿਵੇਂ ਟਰੂਡੋ ਜਿਹੜੀਆਂ ਗਲੋਸੀ ਸਟਾਈਲ ਮੈਗਜ਼ੀਨਸ ਨੇ, ਉਹਨਾਂ ਦੇ ਕਵਰ ਪੇਜ ਤੇ ਹੁੰਦਾ, ਇਸੇ ਤਰ੍ਹਾਂ ਜਗਮੀਤ ਸਿੰਘ ਵੀ, ਭਾਵੇਂ ਉਹਦਾ ਦਾਇਰਾਕਾਰ ਪ੍ਰੋਵਿੰਸ਼ੀਅਲ ਐਮਐਲਏ ਹੋਣ ਕਰਕੇ ਛੋਟਾ ਹੈ, ਪਰ ਇਸ ਕਿਸਮ ਦੀ ਚਰਚਾ ਹੀ ਜਗਮੀਤ ਸਿੰਘ ਦੀ ਪਰਸਨੈਲਿਟੀ ਨੂੰ ਵੀ ਲੈ ਕੇ ਹੁੰਦੀ ਹੈ। Like Trudeau, Jagmeet Singh gathers crowds wherever he goes. On a recent tour in Toronto, he could barely walk five steps without being stopped and asked for a selfie. ਕਿ ਟੋਰਾਂਟੋ 'ਚ ਉਹਨੇ ਰੀਸੈਂਟ ਜਦੋਂ ਪੰਜ ਕਦਮ ਵੀ ਨਹੀਂ ਸੀ ਚੱਲਦਾ ਤੇ ਸੈਲਫੀ ਵਾਲੇ ਜਿਹੜੇ ਨੇ ਆ ਜਾਂਦੇ ਸੀ। He uses Twitter to make policy announcements and statements. A series of tweets explaining why he wanted to be party leader went viral in June and was featured on BuzzFeed, while his YouTube channel showcases legislative work. YouTube channel ਵੀ ਹੈ ਔਰ ਟਵੀਟ ਨੂੰ ਵੀ ਉਹ ਯੂਜ਼ ਕਰਦੇ ਨੇ ਔਰ ਉਹਨਾਂ ਦੀ ਜਿਹੜੀ ਹੈ ਕਿ ਉਹ ਕਿਉਂ ਲੀਡਰ ਬਣਨਾ ਚਾਹੁੰਦੇ ਨੇ। ਜੂਨ 'ਚ ਜਿਹੜੀ ਉਹਨਾਂ ਨੇ ਜਿਹੜੀ ਟਵੀਟ ਕੀਤਾ ਉਹ ਵਾਇਰਲ ਹੋਇਆ। ਫਿਰ ਉਹਨਾਂ ਨੇ ਅੱਗੋਂ ਦੂਜਿਆਂ ਨੂੰ ਕੋਟ ਕੀਤਾ ਵੀ ਜਿਹੜੇ ਪੋਲਸਟਰ ਨੇ, Ipsos public affairs pollster Darrell Bricker called Jagmeet Singh a dangerous candidate for Trudeau, especially in Toronto region, which accounts for about 20% of parliament seats. ਹੁਣ ਇਹ ਪੋਲਸਟਰ ਕਹਿ ਰਿਹਾ ਡੇਂਜਰਸ, ਮਤਲਬ ਇਹ ਹੈ ਕਿਉਂਕਿ ਓਨਟਾਰੀਓ ਦਾ ਵੱਡਾ ਹਿੱਸਾ ਲਿਬਰਲ ਦਾ ਵੋਟ ਬੈਂਕ ਵੀ ਹੈ, ਤੇ ਜੇ ਜਗਮੀਤ ਸਿੰਘ ਐਨਡੀਪੀ ਦਾ ਲੀਡਰ ਬਣਦਾ ਤੇ ਉਹ ਬਹੁਤ ਵੱਡੇ ਉਸ ਹਿੱਸੇ ਨੂੰ ਵੀ ਪ੍ਰਭਾਵਿਤ ਕਰੇਗਾ।
ਜੀ
ਔਰ ਐਨਡੀਪੀ ਦਾ ਥੋੜਾ ਜਿਹਾ ਰੁਝਾਨ ਹਮੇਸ਼ਾ ਲੈਫਟਿਸਟ ਰਿਹਾ ਔਰ ਆਲਰੇਡੀ ਲੈਫਟਿਸਟ ਵੋਟਰ ਤਾਂ ਉਹਨਾਂ ਦੇ ਕੋਲ ਹੁੰਦਾ ਹੀ ਹੈ।
ਜੀ।
ਸੋ ਉਹਨੇ ਕਿਹਾ ਵੀ ਇਹ 20% ਕੁੱਲ ਕੈਨੇਡਾ ਦੀਆਂ ਸੀਟਾਂ ਓਨਟਾਰੀਓ 'ਚ ਨੇ, ਉੱਥੇ ਜਗਮੀਤ ਖਤਰਨਾਕ ਸਾਬਤ ਹੋ ਸਕਦਾ ਹੈ ਲਿਬਰਲ ਪਾਰਟੀ ਲਈ। Watching Jagmeet Singh, the Liberals believe he has not shown signs of expanding his support and chipping away at their voters, according to senior party member from the city. ਪਰ ਲਿਬਰਲ ਪਾਰਟੀ ਦਾ ਜਿਹੜਾ ਸੀਨੀਅਰ ਮੈਂਬਰ ਹੈ, ਉਹਨੇ ਕਿਹਾ ਵੀ ਨਹੀਂ, ਉਹ ਆਪਣੇ ਵੋਟ ਬੈਂਕ ਨੂੰ ਹੀ ਕੰਸੋਲੀਡੇਟ ਕਰ ਰਿਹਾ, ਅਜੇ ਤੱਕ ਸਾਡੀਆਂ ਵੋਟਾਂ ਨਹੀਂ ਹਿੱਲੀਆਂ।
ਜੀ।
Jagmeet Singh, who said as a young man he was subject to random stops by the police, says the racial discrimination he suffered in his youth given him an edge over his rivals. ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜਾ ਜੋ ਕੁਛ ਉਹਨੇ ਸਫਰ ਕੀਤਾ ਹੈ, ਬੱਚੇ ਦੇ ਤੌਰ ਤੇ ਦੇਖਿਆ ਕਿਵੇਂ ਉਹਨੂੰ ਰੋਕਦੀ ਸੀ ਪੁਲਿਸ ਵੀ, ਉਹਦੇ ਥੱਲੇ ਉਹਦੀ ਪਰਸਨਲ ਸਟੋਰੀ ਵੀ ਹੈ, ਉਹ ਰਿਲੇਟ ਕਰ ਸਕਦਾ ਉਹਨਾਂ ਸਾਰਿਆਂ ਦੇ ਨਾਲ ਜੋ ਉਸ ਹਰਾਸਮੈਂਟ ਚੋਂ ਨਿਕਲੇ ਨੇ।
ਜੀ।
There are a lot of Canadians that have faced certain struggles in their lives. They see in me someone who understands this.
ਜੀ।
ਔਰ ਮੈਂ ਦੇਖੋ, ਹਾਲਾਂ ਕੁਝ ਚੀਜ਼ਾਂ ਆਫ the record ਹੁੰਦੀਆਂ, ਲੇਕਿਨ ਮੇਰਾ ਹੁਣ ਇਹ ਕਹਿਣ ਨੂੰ ਜੀ ਕਰਦਾ ਜਦੋਂ ਮੈਂ ਦੇਖਦਾ ਵੀ ਕਥਨੀ ਤੇ ਕਰਨੀ 'ਚ ਕੀ ਫਰਕ ਹੈ।
ਕੀ ਫਰਕ ਹੈ?
ਜਦੋਂ ਲਾਸਟ ਈਅਰ TV84 ਦੇ ਫੰਡ ਰੇਜ਼ਰ ਔਰ ਉਹਨਾਂ ਨੂੰ ਫੈਸਿਲਿਟੇਟ ਕਰਨ ਦੇ ਫੰਕਸ਼ਨ ਤੇ ਜਗਮੀਤ ਸਿੰਘ ਚੀਫ ਗੈਸਟ ਸਨ, ਇੱਥੇ ਇੱਕ ਹੋਟਲ 'ਚ ਉਹਨਾਂ ਨੂੰ ਠਹਿਰਾਇਆ ਗਿਆ ਔਰ ਨੈਕਸਟ ਡੇ ਜਿਨ੍ਹਾਂ ਨੇ ਉਹਨਾਂ ਨੂੰ ਲਿਆਣਾ ਸੀ ਰਾਈਡ ਦੇ ਕੇ, ਫੰਕਸ਼ਨ ਹੋ ਗਿਆ, ਉਹਨਾਂ ਦਾ ਇੱਕ ਸਪੈਸ਼ਲ ਇੰਟਰਵਿਊ ਅਸੀਂ ਸਟੂਡੀਓ 'ਚ ਕਰਨਾ ਚਾਹੁੰਦੇ ਸੀ, ਉਹ ਉਹਨਾਂ ਦੀ ਗੱਡੀ ਕਿਤੇ ਟ੍ਰੈਫਿਕ 'ਚ ਸਟਕ ਹੋ ਗਈ ਔਰ ਉਹਨਾਂ ਨੇ ਕਾਲ ਕਰਕੇ ਕਿਹਾ ਕਿ ਵੀ ਜਗਮੀਤ ਸਿੰਘ ਹੋਰਾਂ ਨੂੰ ਕਿ ਵੀ ਮੈਂ ਊਬਰ ਕਾਲ ਅਸੀਂ ਕਰ ਦਿੰਦੇ ਹਾਂ ਵੀ ਤੁਸੀਂ ਉਹਦੇ ਤੇ ਉਹ ਤੁਹਾਨੂੰ ਡ੍ਰੌਪ ਕਰ ਦੇਣਗੇ TV84 studio.
ਜੀ। ਜੀ। ਜੀ।
ਔਰ ਜਗਮੀਤ ਸਿੰਘ ਹੋਰਾਂ ਨੂੰ ਕਿਹਾ ਜੀ ਤੁਸੀਂ ਫਿਕਰ ਨਾ ਕਰੋ, ਮੈਂ ਖੁਦ ਟੈਕਸੀ ਲੈ ਕੇ ਜਾਵਾਂਗਾ, ਮੈਂ ਊਬਰ ਨਹੀਂ ਕਰਨੀ, ਕਿਉਂਕਿ ਮੈਂ ਆਪਣੇ ਹਲਕੇ ਦੇ ਵਿੱਚ ਵੀ ਟੋਰਾਂਟੋ 'ਚ ਇਸ ਗੱਲ ਦੇ ਹੱਕ 'ਚ ਨਹੀਂ ਹੈ ਕਿ ਜਿਹੜੇ ਆਲਰੇਡੀ ਐਸਟੈਬਲਿਸ਼ਡ ਨੇ ਟੈਕਸੀ ਲਾਈਨ ਵਾਲੇ ਉਹਨਾਂ ਦੇ ਬਿਜ਼ਨਸ ਨੂੰ ਪ੍ਰਭਾਵਿਤ ਹੁੰਦਾ, ਕਿਉਂਕਿ ਮੇਰਾ ਉੱਥੇ ਸਟੈਂਡ ਹੈ, ਸੋ ਮੈਂ ਇੱਥੇ ਜਿਹੜਾ ਇਹ ਊਬਰ ਨਹੀਂ ਲੈ ਸਕਦਾ।
ਜੀ। Very nice.
ਸੋ ਮੈਨੂੰ ਇਹ ਗੱਲ ਬਹੁਤ ਚੰਗੀ ਲੱਗੀ। ਮੈਂ ਕਿਹਾ ਵੀ ਨਹੀਂ ਤਾਂ ਹੁੰਦਾ ਹੈ ਵੀ ਕੌਣ ਹੈ ਕਿ ਕਿਤੇ ਵੀ ਹੈ ਜਿਹਨੇ ਤੁਸੀਂ ਜਾਣਾ ਹੈ, ਕੋਈ ਤੁਹਾਡੇ ਕੋਲ ਟਰਾਂਸਪੋਰਟ। ਸੋ ਉਹਦੇ ਤੋਂ ਮੈਨੂੰ ਲੱਗਾ ਕਿ ਵੀ ਨਹੀਂ, ਇਹ ਪ੍ਰਿੰਸੀਪਲਡ ਸਟੈਂਡ ਹੈ। ਔਰ ਜਦੋਂ ਤੁਸੀਂ ਕੈਨੇਡਾ ਵਰਗੇ ਮੁਲਕ 'ਚ ਕਿਸੇ ਵੀ ਪਾਲਿਸੀ ਲਾਈਨ ਦੇ ਉੱਤੇ ਗੱਲ ਕਰਦੇ ਹੋ, ਸਟੈਂਡ ਕਰਦੇ ਹੋ, ਔਰ ਜਿਵੇਂ ਉਹਨਾਂ ਦੀ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਵੀ ਉਹਨਾਂ ਦੀਆਂ ਜਿਹੜੀਆਂ ਸਪੀਚਸ ਹੁੰਦੀਆਂ ਨੇ ਜਾਂ ਪ੍ਰੈਜੈਂਟੇਸ਼ਨ ਹੈ, ਉਹਨੂੰ ਸਾਰੇ ਬੜੇ ਧਿਆਨ ਨਾਲ ਦੇਖਦੇ ਨੇ।
ਜੀ।
ਔਰ ਇਹ ਗੱਲ ਹੈ, ਜਦੋਂ ਤੁਹਾਡੀ ਪਰਸਨਲ ਕਨਵਿਕਸ਼ਨ ਹੈ ਕਿਸੇ ਚੀਜ਼ ਲਈ, ਨਹੀਂ ਤਾਂ ਉਹ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਹੈ।
ਕੱਚਾ ਜੀ।
ਸੋ ਇਹ ਪਾਰਟ ਜਿਹੜਾ, so there are a lot. ਫਿਰ ਉਹਨਾਂ ਨੇ ਕਿਹਾ ਕਿ ਵੀ ਮੇਰੇ ਤੇ ਉਹ 'ਚੋਂ ਕੈਨੇਡੀਅਨ ਦੇਖਦੇ ਨੇ। His practice of wearing natty suits and turbans that vary from shocking pink to lime green dates back to his lawyer days when he was trying to dispel negative perceptions. His solution was to stand out as much as possible. ਉਹਨਾਂ ਨੇ ਕਿਹਾ ਵੀ ਮੈਂ ਜਦੋਂ ਵਕੀਲ ਵੀ ਸੀ, ਔਰ ਵਾਕਈ ਰੰਗ ਬਰੰਗੀਆਂ ਮੈਚਿੰਗ ਦਸਤਾਰਾਂ ਹੁੰਦੀਆਂ ਨੇ।
ਜੀ।
It disarms people and it creates conversation. So fashion for me has been used as a tool to engage people, to disrupt their normal notions of someone who looks like me. ਕਿ ਵੀ ਇਹ ਕਨਵਰਸੇਸ਼ਨ ਦਾ ਵੀ ਤਰੀਕਾ ਜਦੋਂ ਤੁਸੀਂ ਡਿਫਰੈਂਟ ਲੱਗਦੇ ਹੋ। ਔਰ ਰਿਮਾਰਕਲੀ ਇੱਥੇ ਉਹਨਾਂ ਨੇ ਕਿਹਾ ਜੀ, ਜਦੋਂ ਮੈਂ ਚੋਣਾਂ 'ਚ ਦਾਖਲ ਹੋਣ ਦਾ ਫੈਸਲਾ ਕੀਤਾ, ਇੱਕ ਸਿਆਣੇ ਬੰਦੇ ਨੇ ਮੈਨੂੰ ਸਲਾਹ ਦਿੱਤੀ ਕਿ ਦੇਖ, ਤੂੰ ਆਪਣਾ ਜਿਹੜਾ ਹੈ ਉਹ ਜੁੱਤੀ ਜਿਹੜੀ ਹੈ ਉਹ ਆਮ ਘਰਾਂ 'ਚ ਜਾਣਾ ਪੈਣਾ ਹੈ ਤੇ ਇਦਾਂ ਦੀ। ਉਹਨਾਂ ਕਿਹਾ ਜੀ ਮੈਂ ਜੁੱਤੀ ਵੀ ਮੈਂ ਠੋਕ ਕੇ, ਬੜਾ ਖਾਸ ਸ਼ਬਦ ਉਹ ਖਾਸ ਅੰਦਾਜ਼ ਯੂਜ਼ ਕਰਦੇ ਸੀ ਕਿ ਘੈਂਟ, ਹਾਂ ਵੀ ਜੁੱਤੀ ਵੀ ਮੈਂ ਘੈਂਟ ਪਾਉਣੀ ਹੈ ਤੇ ਮੈਂ ਆਪਣੇ ਨਾਂ ਨਾਲ ਵੀ ਸਿੰਘ ਤੋਂ ਬਾਅਦ ਕੁਝ ਨਹੀਂ ਲਾਉਣਾ ਤੇ ਮੈਂ ਇਵੇਂ ਹੀ ਰਹਿਣਾ ਜਿਵੇਂ ਦਾ ਮੈਂ ਹੈ।
ਜੀ। ਕੈਂਟ। ਜੀ।
ਔਰ ਇਹ ਕਨਵਿਕਸ਼ਨ ਹੈ। ਔਰ ਇਹੀ ਗੱਲ ਉਹਨਾਂ ਨੇ ਇਹਦੇ ਚ ਵੀ ਕਹੀ ਕਿ ਵੀ ਇਹ ਜਿਹੜਾ, although his core support comes from Canada, ਭਾਵੇਂ ਸਿੱਖ ਪੋਪੂਲੇਸ਼ਨ ਦੀ ਸਪੋਰਟ ਹੈ, ਪਰ ਉਹ ਦੂਸਰੀਆਂ ਐਥਨਿਕ ਕਮਿਊਨਿਟੀਜ਼ ਵੀ ਜਿਹੜੀਆਂ ਨੇ ਉਹ ਸਪੋਰਟ ਕਰ ਰਹੀਆਂ।
ਬਿਲਕੁਲ ਬਿਲਕੁਲ।
ਤੇ ਜੇ ਇੱਕ ਪਾਸੇ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਕਿ ਭਾਈ ਜਗਮੀਤ ਸਿੰਘ ਇਸ ਵੇਲੇ ਉਹ ਕੈਨੇਡੀਅਨ ਡ੍ਰੀਮ ਔਰ ਇਮੇਜਿਨੇਸ਼ਨ 'ਚ ਨੇ, ਫਿਰ ਇੰਡੀਅਨ ਗਵਰਨਮੈਂਟ ਦਾ ਅੰਦਾਜ਼ਾ ਲਾਓ, ਜਿਨ੍ਹਾਂ ਨੇ ਅਦਰਵਾਈਜ਼ ਉਹਨਾਂ ਨੂੰ ਵੀ ਵੀਜ਼ਾ ਡਿਨਾਈ ਕੀਤਾ ਹੈ, ਕਿਵੇਂ ਕੈਨੇਡੀਅਨ ਈਵਨ ਜਸਟਿਨ ਟਰੂਡੋ ਦੀ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਬਿਲਡ ਕੀਤਾ ਹੈ ਕਿ ਜੀ ਤੁਸੀਂ ਕਿਉਂ ਪਰੇਡਸ ਤੇ ਜਾਂਦੇ ਹੋ, ਕਿਉਂ Khalistan ਦੀ ਗੱਲ ਹੁੰਦੀ ਹੈ।
ਜੀ। ਜੀ।
ਔਰ ਆਲਰੇਡੀ ਉਹਨਾਂ ਨੇ, ਇੰਡੀਅਨ ਗਵਰਨਮੈਂਟ ਨੇ ਦੇਖਿਆ ਕਿ ਵੀ ਉਹਨਾਂ ਨੇ ਦੋ ਅਪਰੋਚਸ ਸੀ। ਪਹਿਲਾਂ ਤਾਂ ਸੀ ਵੀ ਨੈਗੇਟਿਵ ਪ੍ਰਚਾਰ ਕਰੋ, ਏਅਰ India ਵਰਗਾ ਹਾਦਸਾ ਉਹਨਾਂ ਨੇ ਕਰਵਾਇਆ, ਦੂਸਰਾ ਪ੍ਰਚਾਰ ਕੀਤਾ।
ਜੀ।
ਫਿਰ ਜਿਹੜਾ ਸੀ ਉਹਨਾਂ ਦਾ ਕਿ ਵੀ ਇਹਨਾਂ ਨੂੰ ਤੁਸੀਂ ਜਿਹੜਾ ਹੈ ਉਹ ਬਦਨਾਮ ਕਰੋ, ਕਹੋ, ਉਹ ਵੀ ਨਹੀਂ ਚੱਲਿਆ। ਹੁਣ ਉਹਨਾਂ ਨੇ ਕਿਹਾ ਵੀ ਜਿਹੜੇ ਆਪਣੇ ਹਿੰਦੂ ਨੇ ਕੈਨੇਡਾ 'ਚ, ਉਹਨਾਂ ਨੂੰ ਐਕਟਿਵ ਕਰ ਦਿਓ। ਹੁਣ ਉਹਨਾਂ ਨੇ ਲਾਸਟ ਮੌਕੇ ਬਰੈਂਪਟਨ ਪੰਜਾਬੀ ਜਿਹੜਾ ਉਹ ਪੈਵੀਲੀਅਨ ਲਾਉਣ ਦੇ ਉੱਤੇ ਪਾਬੰਦੀ ਜਿਹੜੀ ਹੈ, ਉਹਦੇ ਤੇ ਬੜਾ ਹਾਲ ਪਾ ਰਿਹਾ ਕੀਤਾ ਸੀ।
ਜੀ।
ਔਰ ਇਹ ਖਬਰ ਹੈ ਲੀਡਰਸ ਔਰ ਹਿੰਦੁਸਤਾਨ ਟਾਈਮਜ਼ ਦਾ ਇੱਕ ਇਹਨਾਂ ਦਾ ਪੱਤਰਕਾਰ ਹੈਗਾ ਅਨੀਰੁੱਧ ਭੱਟਾਚਾਰੀਆ। ਇਹ ਮੋਸਟਲੀ ਪਲਾਂਟ ਹੀ ਹੁੰਦੀਆਂ ਸਟੋਰੀਜ਼, ਪਰ ਇਹ ਇੰਡੀਅਨ ਗਵਰਨਮੈਂਟ ਸਾਈਡ ਹੁੰਦੀ, ਸਾਨੂੰ ਵੀ ਸੌਖਾ ਹੁੰਦਾ ਸਮਝਣਾ ਕਿ ਵੀ ਇਹ ਏਜੰਸੀਆਂ ਦੀ ਖੇਡ ਹੈ।
ਜੀ।
ਔਰ leaders of Indo Canadian community to target politicians pandering to pro Khalistan elements. Indo Canadian ਦਾ ਮਤਲਬ ਇਹਨੂੰ ਹਿੰਦੂ ਕਮਿਊਨਿਟੀ ਪੜ੍ਹਿਆ ਜਾਏ ਕਿ ਉਹ ਉਹਨਾਂ ਸਿਆਸਤਦਾਨਾਂ ਦੇ ਪਿੱਛੇ ਹੁਣ ਪੈਣਗੇ ਜਿਹੜੇ Khalistan ਪੱਖੀ ਜਿਹੜੇ ਨੇ, ਉਹਨਾਂ ਦੀ ਹਮਾਇਤ ਕਰਦੇ ਨੇ।
ਜੀ।
ਔਰ ਉਹਦੇ ਚ ਉਹਨੇ ਕਿਹਾ ਕਿ the Ontario Assembly passed a resolution in April terming the 1984 anti-Sikh riots in India as a genocide. These leaders of the Indian community aim to counter politicians who have fostered the Khalistani narrative ahead of the Ontario polls next year. ਕਿ ਅਗਲੇ ਸਾਲ ਦੀਆਂ ਤੋਂ ਪਹਿਲਾਂ Ontario ਦੀਆਂ ਇਲੈਕਸ਼ਨਾਂ ਹੋਣੀਆਂ, ਉਹਨਾਂ ਕਿਹਾ ਜੀ ਜਿਨ੍ਹਾਂ ਨੇ Khalistan ਦਾ ਡਿਸਕੋਰਸ ਸ਼ੁਰੂ ਕਰਤਾ ਹੈ, ਉਹਨਾਂ ਨੂੰ ਕਾਊਂਟਰ ਕਰੋ।
ਜੀ।
ਔਰ an influential segment of Indian community in Canada is attempting to forge a coherent strategy to target politicians pandering to separatist elements espousing the pro-Khalistan viewpoint. ਦਾ ਮਤਲਬ ਹੈ ਵੀ ਜਿਹੜੇ ਸਿੱਖਾਂ ਨਾਲ ਹਮਦਰਦੀ ਰੱਖਦੇ ਨੇ, ਇਹਨੂੰ ਪ੍ਰੋ Khalistan ਵੀ ਛੱਡ ਦਿਓ, ਉਹਨਾਂ ਨੂੰ ਹੁਣ ਹਿੰਦੂ ਜਿਹੜੇ ਨੇ ਉੱਥੇ ਉਹ ਚੈਲੰਜ ਕਰਨਗੇ।
ਜੀ।
ਉਹਨਾਂ ਦੇ ਵਿਰੋਧੀਆਂ ਨੂੰ, ਭਾਵੇਂ ਉਹ ਕਿਸੇ ਪਾਰਟੀ ਦੇ ਵੀ ਹੋਣ, ਉਹਨਾਂ ਨੂੰ ਉਹ ਪੈਸੇ ਵੀ ਦੇਣਗੇ, ਵੋਟਾਂ ਵੀ ਭੁਗਤਾਣਗੇ। The effort both at the federal and provincial levels marks the first time the broader Indian community is trying to make its presence felt in the nation's politics. Sikhs in Canada have already had significant success in the arena. ਉਹਨੇ ਕਿਹਾ ਜੀ ਸਿੱਖਾਂ ਦੀ ਕਿਉਂਕਿ ਬਹੁਤ ਸਕਸੈਸ ਹੋਈ ਹੈ, ਹੁਣ ਇੰਡੀਅਨ ਐਮਬੈਸੀਆਂ ਔਰ ਕੌਂਸੂਲੇਟਾਂ ਨੇ ਹਿੰਦੂਆਂ ਨੂੰ ਜਿਹੜਾ ਲਿਆ ਕੇ ਖੜਾ ਕਰ ਦਿੱਤਾ ਹੈ।
ਜੀ।
ਔਰ ਵੈਸੇ ਇਸ ਸਟੋਰੀ ਨੂੰ ਸਿੱਖ ਜਨਤਾ ਜ਼ਰੂਰ ਦੇਖੇ। ਉਹਨਾਂ ਨੂੰ ਇਹ ਭੁੱਲ ਜਾਂਦਾ ਹੈ ਕਿ ਵੀ ਜੇ ਤੁਸੀਂ ਸਿੱਖਾਂ ਦੇ ਖਿਲਾਫ ਇੱਥੇ ਆਓਗੇ ਤੇ ਤੁਹਾਡੀਆਂ ਹੱਟੀਆਂ ਦੁਕਾਨਾਂ ਨਹੀਂ ਚੱਲਣੀਆਂ। ਤੁਹਾਡੀਆਂ ਦੁਕਾਨਾਂ ਤੇ ਸੌਦੇ, ਤੁਹਾਡੇ ਜੇਵਰ ਤੋਂ ਲੈ ਕੇ ਤੇ ਦੂਜੇ ਸਾਰੇ ਸਟੱਫ ਤੱਕ ਸਿੱਖ ਕਸਟਮਰ ਨੇ। ਔਰ ਜੇ ਇਹਨਾਂ ਨੇ ਇਸ ਤਰ੍ਹਾਂ ਧਰਮ ਬੇਸਡ ਸਿੱਖ ਵਿਰੋਧ ਲਾਈਨ ਲੈਣੀ ਹੈ ਤੇ ਫਿਰ ਕੈਨੇਡਾ ਦੀ ਸਿੱਖ ਕਮਿਊਨਿਟੀ ਨੂੰ ਵੀ ਲਾਮਬੰਦ ਹੋ ਕੇ ਇਹਨਾਂ ਦਾ ਜਿਹੜਾ ਉਹ ਬਾਈਕਾਟ ਲਾਈਨ ਲੈਣੀ ਚਾਹੀਦੀ ਹੈ।
ਬਾਈਕਾਟ ਕਰਨਾ ਚਾਹੀਦਾ। ਜੀ।
ਅਸੀਂ ਇਸ ਹੱਕ 'ਚ ਨਹੀਂ ਹੈ, ਲੇਕਿਨ ਜੇ ਹੁਣ ਇਹ ਸਿੱਧੇ ਸਿੱਧੇ ਹੋਣਗੇ ਤੇ ਫਿਰ ਤੁਸੀਂ ਚੁੱਪ ਕਰਕੇ ਜਿਹੜਾ ਸਿਟਿੰਗ ਡੱਕ ਨਾ ਬਣੋ, ਫਿਰ ਇਹਦਾ ਜਵਾਬ ਵੀ ਇਹਨਾਂ ਨੂੰ ਦਿਓ, ਇਹਨਾਂ ਨੂੰ ਵੀ ਸੇਕ ਲੱਗੇ। ਤੇ ਜਦੋਂ ਉਹ ਬਾਣੀਏ ਦੀ ਜੇਬ ਨੂੰ ਹੱਥ ਪੈਂਦਾ, ਫਿਰ ਜਿਹੜੀ ਤਕਲੀਫ ਉਹਨੂੰ ਹੁੰਦੀ ਹੈ, ਉਹ ਜਿਵੇਂ ਉਹ ਹੈ ਕਿ ਜੀ ਉਹ ਧਰਮਰਾਜ ਨੇ ਪੁੱਛਿਆ ਮਰਨ ਤੋਂ ਬਾਅਦ ਕਿ ਸਵਰਗ ਜਾਣਾ ਕਿ ਨਰਕ, ਕਹਿੰਦਾ ਪੈਸੇ ਚਾਰ ਕਹਾਂ ਮਿਲेंगे ਜ਼ਿਆਦਾ। ਸੋ ਇਹਨਾਂ ਦੀ ਜਦੋਂ ਤੱਕ ਤੁਸੀਂ ਜੇਬ ਨੂੰ ਹਰਟ ਨਹੀਂ ਕਰੋਗੇ, ਇਹਨਾਂ ਨੇ ਹਟਣਾ ਨਹੀਂ ਹੈ।
ਜੀ।
ਔਰ this initiative has been precipitated by a number of developments in recent months, including passage of a resolution in Ontario Assembly this April, which termed the 1984 anti-Sikh riots in India genocide. With elections in the Ontario due next year, the initiative will provide an opportunity to try and counter politicians who have fostered the Khalistani narrative. ਮੈਂ ਆਲਰੇਡੀ ਡਿਸਕਸ ਕਰ ਲਿਆ।
ਜੀ।
ਅਜੀਤ ਸੋਮੇਸ਼ਵਰ, ਹੁਣ ਇਹ ਇਹਨਾਂ ਦਾ ਫਰੰਟ ਮੈਨ ਉਹਨਾਂ ਨੇ ਖੜਾ ਕੀਤਾ। ਉਹਦੀ ਪਿਕਚਰ ਵੀ ਦਰਸ਼ਕ ਦੇਖ ਰਹੇ ਨੇ ਸਕਰੀਨ ਤੇ। Ajit Someshwar, one of the prominent figures behind this effort, said, "We are going to, during the provincial elections, single out those active anti-India campaigners and support their opponents regardless of party." ਉਹਨਾਂ ਨੇ ਕਿਹਾ ਜੀ ਭਾਵੇਂ ਕੋਈ ਵੀ ਪਾਰਟੀ ਹੋਏ, ਜਿਹੜਾ ਵੀ ਸਿੱਖਾਂ ਦਾ ਹਮਾਇਤੀ ਪੋਲੀਟੀਸ਼ੀਅਨ ਹੈ, ਉਹਦੇ ਵਿਰੋਧੀ ਦੀ ਅਸੀਂ ਮਦਦ ਕਰਾਂਗੇ। ਹੁਣ ਇਹ ਦੇਖ ਲਓ ਵੀ ਇਹਨਾਂ ਦੀ ਜੇਬ ਨੂੰ ਕਿਵੇਂ ਹਰਟ ਕਰਨਾ ਹੈ।
ਜੀ
ਇਹਦੇ ਲਈ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਔਰ ਇੰਡੀਵਿਜੂਅਲਸ ਨੇ, they should be prepared ਕਿ ਵੀ ਇਹਦਾ ਜਵਾਬ ਕੀ ਦੇਣਾ ਹੈ। Someshwar, who is also chair of the Canada India Foundation, said, "We have decided, at least for the short term, not to promote politicians who are active in this effort to pass the genocide provincially and also their backers federally." ਹੁਣ ਜ਼ਾਹਰ ਹੈ ਕਿ ਵੀ ਇਹ ਲਿਬਰਲ ਪਾਰਟੀ ਦੇ ਵੀ ਔਰ ਦੂਸਰਿਆਂ ਦੇ ਵੀ, ਜਿਹੜੇ ਜਿਹੜੇ ਵੀ ਸਿੱਖਾਂ ਦੀ ਨਾਲ ਹਮਦਰਦੀ ਰੱਖਦੇ ਨੇ, ਉਹਦਾ ਇਹ ਵਿਰੋਧ ਕਰਨਗੇ।
ਜੀ।
ਫਿਰ businessman Ramesh Chotai, considered among the leading people of Indian community, said, "We are proud to have a large representation of the Indo-Canadian community in politics, but we also just want to remain united. We don't want politicians to cause a fracture." ਹੁਣ ਤੁਸੀਂ ਇਹ ਵੀ ਇੱਕ ਬੜੀ ਖਤਰਨਾਕ ਹਿੰਦੂਤਵੀ ਅਪਰੋਚ ਹੈ ਵੀ ਫਿਸ਼ਰ ਤੁਸੀਂ ਪੈਦਾ ਕਰ ਰਹੇ ਹੋ, ਐਂਟਾਈ ਸਿੱਖ ਲਾਈਨ ਤੁਸੀਂ ਲੈ ਰਹੇ ਹੋ।
ਜੀ
ਤੁਸੀਂ ਕਹੋ ਜੀ ਇਹ ਜਿਹੜੇ ਪੋਲੀਟੀਸ਼ੀਅਨ ਸਿੱਖਾਂ ਦੀ ਹਮਾਇਤ ਕਰਦੇ ਨੇ, ਇਹ ਜਿਹੜੀ ਸਾਡੀ ਟੁਗੇਦਰ ਇੰਡੀਅਨ ਕਮਿਊਨਿਟੀ ਹੈ, ਉਹਦੇ 'ਚ ਦਰਾਰ ਪੈਦਾ ਕਰ ਰਹੇ ਨੇ ਔਰ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਜੀ।
Chotai refused to comment further on the matter except to say the effort is a work in progress. ਇਹ ਹੈ ਕਿ ਵੀ ਤੁਸੀਂ ਸਾਡਾ ਹੁਣ ਜਲਵਾ ਦੇਖੋ, ਅਸੀਂ ਕਰ ਰਹੇ ਹਾਂ, ਪਰ ਅਸੀਂ ਮੂੰਹੋਂ ਕੁਝ ਨਹੀਂ ਕਹਿਣਾ।
ਜੀ।
ਔਰ a slate of measures in this regard include funding for candidates who do not support separatists and withdrawing funds from those that do, ਕਿ ਜਿਹੜੇ ਕਰਦੇ ਨੇ ਉਹਨਾਂ ਨੂੰ ਫੰਡ ਨਹੀਂ ਦੇਣੇ, ਜਿਹੜੇ ਸਿੱਖਾਂ ਦੇ ਵਿਰੋਧੀ ਨੇ ਉਹਨਾਂ ਨੂੰ ਪੈਸੇ ਦਿਓ। The preferred candidates, regardless of political party, may also be assisted in other ways, including help with staffing campaigns. ਕਿ ਜੀ ਉਹਨਾਂ ਨੂੰ ਵਲੰਟੀਅਰ ਦਿਓ, ਹਿੰਦੂ ਵਲੰਟੀਅਰ ਬੈਠੇ ਹੋਣਗੇ, ਮੁੰਡੇ ਕੁੜੀਆਂ ਇਹਨਾਂ ਦੇ, ਉਹਨਾਂ ਦੇ ਦਫ਼ਤਰਾਂ 'ਚ ਜਾ ਕੇ।
ਜੀ
ਔਰ however, none of those backing this effort are willing to discuss those details on the record. They did make it clear that neither the Indian government nor its representations are involved in this plan in any way. ਇਹ ਹੈ ਚੋਰ ਦੀ ਦਾੜ੍ਹੀ 'ਚ ਤਿਨਕਾ। ਉਹਨਾਂ ਨੇ ਅਜੇ ਪੁੱਛਿਆ ਵੀ ਨਹੀਂ। ਉਹਨਾਂ ਕਿਹਾ ਨਾ ਨਾ ਨਾ, ਇਹਦੇ ਪਿੱਛੇ ਕੋਈ ਇੰਡੀਅਨ ਗਵਰਨਮੈਂਟ ਜਾਂ ਐਮਬੈਸੀ ਜਾਂ ਹਾਈ ਕਮਿਸ਼ਨ ਨਹੀਂ ਇਨਵੋਲਵ।
ਜੀ
ਸਾਨੂੰ ਰਾਤੀ ਸੁਪਨਾ ਆਇਆ ਸੁੱਤੇ ਪਏ ਕਿ ਵੀ ਇਹ ਤੁਸੀਂ ਸਿੱਖਾਂ ਦੇ ਨਾਲ ਪੰਗਾ ਲਓ, ਔਰ ਇਹ ਫਿਰ ਇਹਨਾਂ ਨੇ ਅਜੇ ਜਲਵਾ ਦੇਖਿਆ ਨਹੀਂ ਹੋਇਆ। ਬਹੁਤ ਵਾਰੀ ਇਹ ਸਾਡਾ ਇੱਕ ਡਰਾਬੈਕ ਵੀ ਹੈ, ਸਿੱਖਾਂ ਦਾ ਵੀ ਹੈ, ਮੁਸਲਮਾਨਾਂ ਦਾ ਵੀ ਹੈ ਕਾਫੀ ਹੱਦ ਤੱਕ, ਕਿ ਸਾਨੂੰ ਜਿਹੜੀ ਇੰਟਰੀਗ ਹੁੰਦੀ ਹੈ ਜਾਂ ਸਾਜ਼ਿਸ਼ ਹੁੰਦੀ ਹੈ, ਉਹ ਸਮਝ ਨਹੀਂ ਆਉਂਦੀ ਜਿਹੜੀ ਕੋਈ ਲੁਕਵਾਂ ਵਾਰ ਹੁੰਦਾ, ਪਰ ਜਦੋਂ ਕੋਈ ਹਿੱਕ ਥਾਪੜ ਕੇ ਸਾਹਮਣੇ ਆ ਜਾਂਦਾ ਫਿਰ ਸਾਨੂੰ ਨੀਂਦ ਨਹੀਂ ਆਉਂਦੀ, ਫਿਰ ਤਾਂ ਹੁੰਦਾ ਵੀ ਇਹਨੂੰ ਹੁਣ ਕਿਵੇਂ ਇਹਦਾ ਜਵਾਬ ਦਈਏ।
ਜੀ, ਕੰਮ ਕਰਕੇ ਛੱਡਣਾ। ਜੀ।
ਸੋ ਇਹ ਚੰਗੀ ਗੱਲ ਹੈ ਕਿ ਜਿਹਨੂੰ ਕਹਿੰਦੇ ਨੇ ਕਿ ਬਿੱਲੀ ਥੈਲੇ ਚੋਂ ਬਾਹਰ ਆ ਗਈ ਹੈ। ਔਰ ਹੁਣ ਇਹ ਕਹਿ ਰਹੇ ਨੇ ਕਿ ਵੀ ਅਸੀਂ ਇੰਡੀਅਨ ਕਮਿਊਨਿਟੀ ਨੂੰ ਇਨਫੋਰਮ ਕਰਾਂਗੇ ਜਿਨ੍ਹਾਂ ਦੀ 20,000 ਵੋਟਸ ਨੇ, ਗਿਣੀ ਜਾਓ ਅਮਰੀਕਾ 'ਚ ਕਹਿਣਗੇ 2 ਮਿਲੀਅਨ ਵੋਟਾਂ ਹਿੰਦੂ ਫਾਊਂਡੇਸ਼ਨ ਨੇ ਭੁਗਤਾਤੀਆਂ ਇਹਨੂੰ ਡੋਨਲਡ ਟਰੰਪ ਨੂੰ, ਇੱਕ ਸਟੋਰੀ ਇਦਾਂ ਦੀ ਵੀ ਪਲਾਂਟ ਕੀਤੀ ਹੋਈ ਹੈ।
ਜੀ।
ਸੋ ਉਹਦੇ 'ਚ ਉਹਨਾਂ ਨੇ ਕਿਹਾ ਕਿ ਜੀ ਇਹ ਅਸੀਂ ਜਿਹੜਾ ਅਮਰੀਕਾ 'ਚ ਵੀ ਇਵੇਂ ਹੀ ਸੀ ਕਿ ਵੀ ਪਹਿਲਾਂ ਅਸੀਂ ਜਿਹੜਾ ਉਹ ਸੁੱਤੇ ਹੋਏ ਸੀ, ਸਿੱਖ ਲੌਬੀ ਕਰਦੇ ਸੀ, ਫਿਰ ਅਸੀਂ ਜਾਗੇ ਤੇ ਹੁਣ ਅਸੀਂ ਬਹੁਤ ਪਾਰਟਿਸਿਪੇਟ ਕਰ ਰਹੇ ਹਾਂ। ਫਿਰ ਉਹਨਾਂ ਨੇ ਕਿਹਾ ਕਿ ਵੀ ਅਸੀਂ ਠੀਕ ਐਨਵਾਇਰਮੈਂਟ ਕ੍ਰੀਏਟ ਕਰਨਾ ਚਾਹੁੰਦੇ ਹਾਂ। ਔਰ ਇਕੱਲਾ ਇਹੀ ਨਹੀਂ, ਆਲਰੇਡੀ ਇਹ ਜਿਹੜੇ ਜਗਮੀਤ ਸਿੰਘ ਜਾਂ ਸਿੱਖ ਪੋਲੀਟੀਸ਼ੀਅਨਸ ਦੇ ਵਿਰੋਧ 'ਚ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਤੇਗਾਂ ਕੋਈ ਮਾਰਦਾ ਤੇ ਉਹ ਜਿਹੜਾ ਡਿੱਗਿਆ ਫਲ ਹੈ ਉਸ ਨੂੰ ਖਾਣ ਦੇ ਲਈ ਇਹ ਕਿਵੇਂ ਦੌੜਦੇ ਨੇ।
ਜੀ।
ਸਭ ਤੋਂ ਪਹਿਲਾਂ ਜਗਮੀਤ ਸਿੰਘ ਹੋਰਾਂ ਦੇ ਐਫਰਟ ਨਾਲ ਓਨਟਾਰੀਓ ਅਸੈਂਬਲੀ ਦੇ ਵਿੱਚ ਅਪ੍ਰੈਲ ਦਾ ਮਹੀਨਾ ਸਿੱਖ ਹੈਰੀਟੇਜ ਮੰਥ ਦੇ ਤੌਰ ਤੇ ਰੈਕਗਨਾਈਜ਼ ਹੋਇਆ ਔਰ ਇਹ ਲਗਾਤਾਰਤਾ ਨਾਲ ਪਿਛਲੇ 2-3 ਸਾਲ ਤੋਂ ਇਹ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਜੀ।
ਔਰ ਇਹ ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਇਹਦਾ ਇਹ ਨਹੀਂ ਹੈ ਵੀ ਇਹਨਾਂ ਨੇ ਸਿਰਫ ਬਿਆਨਬਾਜ਼ੀ ਜਾਂ ਖਬਰ ਲਵਾਉਣ ਲਈ ਕਹੀ, ਆਲਰੇਡੀ ਇਹਨਾਂ ਨੇ ਆਪਣਾ ਲੈਗ ਵਰਕ ਕੀਤਾ ਹੈ। ਔਰ ਜਿਹੜੀ ਖਬਰ ਅੱਜ ਦੇ ਸਾਰੇ ਮੀਡੀਆ 'ਚ ਹੈ ਉਹਦੀ ਪੰਜਾਬੀ ਵਰਸ਼ਨ ਹੈ, ਬਰੈਂਪਟਨ ਸ਼ਹਿਰ ਵੱਲੋਂ ਨਵੰਬਰ ਨੂੰ ਹਿੰਦੂ ਵਿਰਾਸਤੀ ਮਹੀਨੇ ਵਜੋਂ ਮਨਾਉਣ ਦਾ ਐਲਾਨ, ਕਿਉਂਕਿ ਕੈਨੇਡੀਅਨ ਹਿੰਦੂ ਐਸੋਸੀਏਸ਼ਨ ਨੇ ਲੌਬੀ ਕੀਤੀ ਔਰ ਬਰੈਂਪਟਨ ਸਿਟੀ ਹਾਲ 'ਚ ਉਹਨਾਂ ਨੇ ਇੱਕ ਫੰਕਸ਼ਨ ਕਰਵਾਇਆ ਔਰ ਉਹਦੇ 'ਚ ਉਹਨਾਂ ਨੇ ਹਿੰਦੂ ਧਰਮ, ਹਿੰਦੂ ਵਿਰਾਸਤ ਬਾਰੇ ਚਰਚਾ ਕੀਤੀ ਔਰ ਬਰੈਂਪਟਨ ਸਿਟੀ ਦੀ ਸਮੁੱਚੀ ਕੌਂਸਲ ਵੱਲੋਂ ਇੱਕ ਮਤਾ ਪਾਸ ਕਰਕੇ ਨਵੰਬਰ ਮਹੀਨੇ ਨੂੰ ਹਿੰਦੂ ਵਿਰਾਸਤੀ ਮਹੀਨੇ ਵਜੋਂ ਮਨਾਉਣ ਦਾ ਐਲਾਨ ਕੀਤਾ ਗਿਆ। ਇਸ ਬਾਰੇ ਮਨਨ ਗੁਪਤਾ, ਰਕੇਸ਼ ਜੋਸ਼ੀ ਨੇ ਦੱਸਿਆ ਕਿ ਸਮਾਗਮ ਦੌਰਾਨ ਬਰੈਂਪਟਨ ਸਿਟੀ ਦੇ ਚੁਣੇ ਨੁਮਾਇੰਦੇ ਸਿਟੀ ਕੌਂਸਲਰ ਜੈਫ ਵੋਮਨ ਅਤੇ ਡਗ ਵਿਲੀਅਮਜ਼ ਨੇ ਆਖਿਆ ਕਿ ਨਵੰਬਰ ਮਹੀਨੇ ਦੌਰਾਨ ਹਿੰਦੂ ਧਰਮ ਦਾ ਧਾਰਮਿਕ ਝੰਡਾ ਬਰੈਂਪਟਨ ਸਿਟੀ ਹਾਲ ਤੇ ਲਹਿਰਾਇਆ। ਇਹ ਹੈ ਹੁਣ ਕਿ ਵੀ ਨਿਸ਼ਾਨ ਸਾਹਿਬ ਲਹਿਰਾਇਆ, ਹੁਣ ਉੱਥੇ ਤੁਸੀਂ ਆਪਣਾ ਨਾਜ਼ੀ ਝੰਡਾ ਲਹਿਰਾਓ। ਉਹਨਾਂ ਨੂੰ ਕਹੋ ਜੀ ਆਪਣਾ ਜਿਹੜਾ ਝੰਡੇ ਦੀ ਅਹਿਮੀਅਤ ਵੀ ਦੱਸ ਦਿਓ ਤੇ ਨਾਲ ਉਹਦੇ ਜਿਹੜਾ ਸਵਸਤਕਾ ਲੱਗਾ ਹੋਇਆ ਹੈ ਉਹ ਵੀ ਦੱਸ ਦਿਓ, ਇਹਦੀ ਅਹਿਮੀਅਤ ਕੀ ਹੈ।
ਜੀ।
ਜੇ ਹਿੰਦੂ ਵਿਰਸਾ ਦਿਖਾਣਾ ਹੀ ਹੈ ਫਿਰ ਕਾਸਟ ਸਿਸਟਮ ਵੀ ਦਿਖਾਓ ਜਿਹਦੇ ਤੇ ਤੁਹਾਨੂੰ ਫਖਰ ਹੈ।
ਬਿਲਕੁਲ।
ਇਹਦੇ ਨਾਲ ਚਲੋ ਚੰਗਾ ਵੀ ਹੋਏਗਾ, ਇਹਨਾਂ ਦੇ ਜਿਹੜੀ ਇਹਨਾਂ ਨੇ ਲੁਕਾਇਆ ਹੋਇਆ ਕੋਈ ਕੁਛ ਇਹ ਵੀ ਬਾਹਰ ਆਏਗਾ ਔਰ ਥੱਲੇ ਨਾਂ ਨੇ ਵੀ ਜਿਨ੍ਹਾਂ ਨੇ ਇਸ ਮੌਕੇ ਦੇ ਉੱਤੇ ਹਾਜ਼ਰ ਸੀ। ਸੋ ਮੈਂ ਸਮਝਦਾ ਵੀ ਜਿੱਥੇ ਸਿੱਖਾਂ ਨੂੰ ਕੈਨੇਡੀਅਨ ਸਿਸਟਮ ਦੇ ਵਿੱਚ ਹੋਰ ਵੀ ਪ੍ਰੋਐਕਟਿਵ ਤਰੀਕੇ ਨਾਲ ਜਿਹੜਾ ਉਹ ਸ਼ਮੂਲੀਅਤ ਦੀ ਲੋੜ ਹੈ, ਉੱਥੇ ਇਹਨਾਂ ਦੀ ਹੁਣ ਜੇਬ ਜਿਹੜੀ ਹੈ ਉਹ ਨਾ ਭਰੋ। ਬੇਸ਼ੱਕ ਇਹ ਇੱਕ ਟ੍ਰੈਂਡ ਰਿਹਾ Punjab 'ਚ ਹੁੰਦਿਆਂ ਵੀ ਮੈਂ ਦੇਖਦਾ ਵੀ ਅਸੀਂ ਜਿਹੜਾ ਇਸ ਗੱਲ ਦਾ ਕਦੇ ਇੱਥੇ ਕੋਈ ਐਸਾ ਵਪਾਰੀ ਨਹੀਂ ਹੈ, ਗੁਜਰਾਤੀ, ਸਿੰਧੀ, ਦੂਜੇ ਜਿਹੜੇ ਬਜਰੰਗ ਦਲ, ਸ਼ਿਵ ਸੈਨਾ, ਬੀਜੇਪੀ ਨੂੰ ਪੈਸੇ ਨਾ ਭੇਜਦੇ ਹੋਣ।
ਜੀ
ਔਰ ਜਿਹੜੇ ਅੱਜ ਹਿੰਸਾ ਦਾ ਸ਼ਿਕਾਰ ਉੱਥੇ ਹੋ ਰਹੇ ਨੇ, ਉਹ ਮੁਸਲਮਾਨ ਹੋਣ, ਸਿੱਖ ਹੋਣ, ਈਸਾਈ ਹੋਣ, ਦਲਿਤ ਹੋਣ, ਇਹ ਦੇਖੋ ਵੀ ਇਹੀ ਨਹੀਂ ਵੀ ਤੁਸੀਂ ਇਹਨਾਂ ਨੂੰ ਅਮੀਰ ਬਣਾ ਰਹੇ ਹੋ, ਤੁਸੀਂ ਇਹਨਾਂ ਨੂੰ ਦੀ ਮਦਦ ਕਰ ਰਹੇ ਹੋ ਕਿ ਜਿਸ ਪੈਸੇ ਨਾਲ ਇਹ ਜਿਹੜੇ ਉਹਨਾਂ ਨੂੰ ਡੋਨੇਟ ਕਰਕੇ ਉੱਥੇ ਸਾਡੇ ਜਿਹੜੇ ਨੇ ਉਹ ਵਿਕਟਮ ਬਣਦੇ ਨੇ।
ਜੀ
ਤੋਂ ਹੁਣ ਚੈਲੰਜ ਸਾਹਮਣੇ ਸ਼ਰੇਆਮ ਸਾਹਮਣੇ ਆ ਕੇ ਖਲੋ ਗਏ ਨੇ ਔਰ ਕਾਨੂੰਨ ਦੀ ਜ਼ਦ 'ਚ ਰਹਿੰਦੇ ਆ। ਅਸੀਂ ਇਹ ਚਾਹਾਂਗੇ ਕਿ ਕੋਈ ਵੀ ਇਸ ਕਿਸਮ ਦੀ ਚੈਲੰਜਬਾਜ਼ੀ, ਜ਼ਬਾਨੀ ਕਲਾਮੀ ਝਗੜੇ ਵੱਲ ਨਾ ਜਾਏ, ਪਰ ਇਹਨਾਂ ਦੀ ਜੇਬ ਨੂੰ ਜਿਹੜਾ ਉਹ ਜ਼ਰੂਰ ਪ੍ਰਭਾਵਿਤ ਕਰੋ ਤਾਂ ਕਿ ਇਹਨਾਂ ਦਾ ਜਿਹੜਾ ਬਟੂਆ ਫੁੱਲਿਆ ਹੁੰਦਾ ਸ਼ਾਮ ਨੂੰ ਲਾਲਾ ਜੀ ਜਦੋਂ ਘਰ ਜਾਂਦੇ ਨੇ, ਉਹ ਜਿਹੜਾ ਚਿੱਪਿਆ ਹੋ ਜਾਂਦਾ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ, ਪਰ ਉਸ ਤੋਂ ਪਹਿਲਾਂ ਫਿਰ ਦੁਬਾਰਾ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਅਪੀਲ ਕਰ ਦਈਏ। ਵਿਊਅਰਸ, ਅਸੀਂ ਚਾਹੁੰਦੇ ਹਾਂ ਕਿ ਤੁਸੀਂ TV84 ਦੀ ਵੱਧ ਤੋਂ ਵੱਧ ਮਾਈਕ ਸਹਾਇਤਾ ਕਰੋ। TV84 ਹੀ ਇੱਕ ਅਜਿਹਾ ਚੈਨਲ ਹੈ ਜਿਹੜਾ ਕਿ ਮਨੁੱਖੀ ਹੱਕਾਂ ਦੀ ਗੱਲ ਜਾਰੀ ਕਰ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ TV84 ਦੀ ਮਾਈਕ ਸਹਾਇਤਾ ਸਾਡੀ ਵੈਬਸਾਈਟ tv84.tv ਤੇ ਪੇਪਲ ਰਾਹੀਂ ਰਿਕਰਿੰਗ ਡੋਨਰ ਬਣ ਕੇ ਜ਼ਰੂਰ ਕਰੋ, ਜਾਂ ਫਿਰ ਤੁਸੀਂ ਚੈੱਕ ਬਣਾ ਕੇ ਸਾਨੂੰ TV84 ਦੇ ਨਾਂ ਤੇ ਮੇਲ ਕਰ ਸਕਦੇ ਹੋ, 36-01 37th Avenue, Long Island City, New York 11101 USA, ਜਾਂ ਫਿਰ ਫੋਨ ਰਾਹੀਂ ਵੀ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 5164060694। ਸ਼ੁਕਰੀਆ ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।